ਕਿ ਕਈ ਆਪਣੇ ਆਪ ਗੁਰੂ ਬਣੇ, ਫੈਲਾ ਰਹੇ ਆ ਝੂਠੇ ਭਰਮ ਜੀ। ਲੋਕਾਂ ਨੂੰ ਕਹਿ ਰਹੇ ਆ, ਬਿਨਾਂ ਗੱਲੋਂ ਕਹਿ ਰਹੇ ਆ, ਕਰੋ ਸ਼ਰਮ ਜੀ। ਕਹਿੰਦੇ ਕਿ ਜੇ ਆਪਣੀ ਰੋਟੀ ਨਹੀਂ ਪੱਕਦੀ ਪਈ, ਦਿਲਜੀਤ ਦੇ ਸਿਰੋਂ ਕਰ ਲੈਂਦੇ ਆਪਣੀ ਰੋਟੀ ਗਰਮ ਜੀ, ਦਿਲਜੀਤ ਦੇ ਸਿਰੋਂ ਕਰ ਲੈਂਦੇ ਆ ਆਪਣੀ ਰੋਟੀ ਗਰਮ ਜੀ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਦਿਲਜੀਤ ਦਾ ਵਿਰੋਧ ਕਰਨ ਵਾਲਿਆਂ ਨੇ ਬਾਜ਼ਾਰ ਗਰਮ ਕਰ ਦਿੱਤਾ ਅਫਵਾਹਾਂ ਦਾ ਖਾਸ ਕਰਕੇ। ਹੁਣ ਇੱਕ ਨਵੀਂ ਪੋਸਟ ਜਿਹੜੀ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਇੱਕ ਕਲਾਕਾਰ ਹੈ ਜਿਸ ਦਾ ਨਾਮ ਹੈ ਗੁਰੂ, ਆਪ ਹੀ ਗੁਰੂ ਬਣੇ ਹੋਏ ਨੇ ਔਰ ਚੇਲੇ ਪਤਾ ਨਹੀਂ ਕਿਹਦੇ ਆ, ਕਿਹਦੇ ਕਹਿਣ ਤੇ ਦਿਲਜੀਤ ਨੂੰ ਨਸੀਹਤ ਦੇ ਰਹੇ ਆ ਕਿ ਕਹਿੰਦੇ ਲੱਖ ਪਰਦੇਸੀ ਹੋਈਏ ਆਪਣਾ ਦੇਸ ਨਹੀਂ ਭੰਡੀ ਦਾ। ਸਭ ਤੋਂ ਪਹਿਲਾ ਸਵਾਲ ਤਾਂ ਇਹ ਆ ਕਿ ਦਿਲਜੀਤ ਨੇ ਕਿਹੜੇ ਵੇਲੇ ਦੇਸ਼ ਨੂੰ ਭੰਡਿਆ? ਜੇ ਦਿਲਜੀਤ ਨੇ ਦੇਸ਼ ਨੂੰ ਭੰਡਿਆ ਹੁੰਦਾ ਤਾਂ ਕੀ ਦੇਸ਼ ਦੇ ਜਿਹੜੇ ਪ੍ਰਾਈਮ ਮਿਨਿਸਟਰ ਆ, ਪ੍ਰਧਾਨ ਮੰਤਰੀ ਆ, ਉਹਨੂੰ ਆਪਣੇ ਨਾਲ ਬਹਿਣ ਦਿੰਦੇ? ਦਿਲਜੀਤ ਤਾਂ ਜਾ ਕੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦੇ ਨਾਲ ਵੀ ਬਹਿ ਆਇਆ। ਦੂਜੀ ਗੱਲ, ਤੁਸੀਂ ਵੀ ਗਾਣਾ ਗਾਇਆ ਸੀ ਕਿ ਲੱਗਦੀ ਲਾਹੌਰ ਦੀ ਆ, ਕੀ ਲਾਹੌਰ ਤੁਹਾਡੇ ਗੁਰਦਾਸਪੁਰ ਚ ਪੈਂਦਾ? ਉੱਥੇ ਤਾਂ ਕੋਈ ਜ਼ਿਲ੍ਹਾ ਹੈ? ਉਹ ਤਾਂ ਉਹੀ ਗੱਲ ਹੋਈ, ਅਸੀਂ ਮਾਰੀਏ ਤਾਂ ਪੋਲੇ, ਤੁਸੀਂ ਮਾਰੋ ਤਾਂ ਠੋਲੇ। ਮਤਲਬ ਆਪ ਹੀ ਮੈਂ ਰੱਜੀ ਪੁੱਜੀ, ਆਪ ਹੀ ਮੇਰੇ ਬੱਚੇ ਜੀਣ, ਆਪਣੇ ਆਪ ਨੂੰ ਆਪ ਹੀ ਪਿੱਠ ਥਾਪੜੀ ਜਾਣੀ ਔਰ ਜੇ ਕੋਈ ਹੋਰ ਗਰੋਥ ਲੈ ਰਿਹਾ, ਕੋਈ ਤਰੱਕੀ ਕਰ ਰਿਹਾ, ਉਹਨੂੰ ਹੇਠਾਂ ਖਿੱਚਣ ਦੀ ਕੋਸ਼ਿਸ਼ ਕਰਨੀ। ਪਰ ਉਹ ਕਹਿੰਦੇ ਹੁੰਦੇ ਨਾ ਕਿ ਤੁਸੀਂ ਕਿਸੇ ਦੇ ਹੱਥ ਤੋਂ ਤਾਂ ਦੋ ਹੱਥਾਂ ਨਾਲ ਖੋਹ ਸਕਦੇ ਆ, ਲੇਕਿਨ ਜੇ ਉਹਨੂੰ ਰੱਬ ਦੇਣ ਤੇ ਆ ਜਾਵੇ ਤਾਂ ਕਈ ਹੱਥਾਂ ਨਾਲ ਦਵਾ ਦਿੰਦਾ। ਸੋ ਦਿਲਜੀਤ ਨੂੰ ਦੁਆਵਾਂ ਬਹੁਤ ਮਿਲ ਰਹੀਆਂ। ਕੁਝ ਲੋਕ ਇਹ ਵੀ ਸਵਾਲ ਕਰ ਰਹੇ ਆ ਕਿ ਯਾਰ ਕਿਤੇ ਇਸ ਕਰਕੇ ਦਿਲਜੀਤ ਨੂੰ ਟਾਰਗੇਟ ਤਾਂ ਨਹੀਂ ਕੀਤਾ ਜਾ ਰਿਹਾ ਕਿਉਂਕਿ ਇਹ ਹਰ ਇੱਕ ਸਟੇਜ ਤੇ ਜਾ ਕੇ ਕਹਿੰਦਾ ਪੰਜਾਬੀ ਆ ਗਏ ਓਏ। ਔਰ ਉਸ ਤੋਂ ਉੱਪਰਲੀ ਗੱਲ, ਇਹਨਾਂ ਕਲਾਕਾਰ ਨੂੰ ਪੁੱਛਣਾ ਚਾਹੁੰਦਾ, ਇੱਕ ਗੰਜਾ ਜਿਹਾ ਵੀ ਆ, ਉਹ ਵੀ ਦਿਲਜੀਤ ਦੇ ਖਿਲਾਫ ਬੋਲ ਰਿਹਾ, ਬਾਲੀਵੁੱਡ ਚੋਂ ਕਈ ਦਿਲਜੀਤ ਦੇ ਖਿਲਾਫ ਬੋਲ ਰਿਹਾ। ਭਾਈ ਦਿਲਜੀਤ ਨੇ ਜਦ ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ ਪੰਜਾਬ 1995 ਫਿਲਮ ਬਣਾਈ ਸੀਗੀ, ਜਿਹਦੇ ਵਿੱਚ ਦੱਸਿਆ ਗਿਆ ਕਿ ਪੰਜਾਬ ਦੀ ਨੌਜਵਾਨੀ ਤੋਂ ਉਦੋਂ ਕਿੰਨਾ ਘਾਣ ਕੀਤਾ ਗਿਆ, ਕਿੰਨਾ ਤਸ਼ੱਦਦ ਕੀਤੀ ਗਈ ਉਸ ਸਮੇਂ ਪੰਜਾਬ ਦੀ ਨੌਜਵਾਨੀ ਤੇ, ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਉਦੋਂ ਤੁਸੀਂ ਪੰਜਾਬੀ ਇੰਡਸਟਰੀ ਦੇ ਗੁਰੂ ਬਣ ਕੇ ਪ੍ਰਚਾਰ ਕਿਉਂ ਨਹੀਂ ਕੀਤਾ ਕਿ ਦਿਲਜੀਤ ਦੀ ਫਿਲਮ ਜਿਹੜੀ ਹੈ ਉਹ ਥੀਏਟਰਾਂ 'ਚ ਲੱਗਣੀ ਚਾਹੀਦੀ ਤਾਂ ਜੋ ਨੌਜਵਾਨਾਂ ਨੂੰ ਪਤਾ ਲੱਗੇ ਕਿ 1995 ਵਿੱਚ ਐਕਚੁਅਲੀ ਹੋਇਆ ਕੀ? ਬਹੁਤ ਸਾਰੇ ਨੌਜਵਾਨ ਜਿਹਨਾਂ ਦੀ ਅੱਜ ਤੱਕ ਮੌਤ ਦੀ ਕੋਈ ਖਬਰ ਘਰ ਤੱਕ ਨਹੀਂ ਪਹੁੰਚੀ ਔਰ ਘਰ ਵੀ ਨਹੀਂ ਉਹ ਵਾਪਸ ਪਰਤੇ। ਬਹੁਤ ਸਾਰੇ ਸਵਾਲ ਨੇ। ਪਰ ਨਾਲ ਦੀ ਨਾਲ ਹੁਣ ਜਿਹੜਾ ਦਿਲਜੀਤ ਤੇ ਐਲੀਗੇਸ਼ਨ ਲੱਗ ਰਿਹਾ ਹੈ ਕਿ ਭਾਈ ਦਿਲਜੀਤ ਨੇ ਪਾਕਿਸਤਾਨੀ ਕੁੜੀ ਹੀਨਾ ਨੂੰ ਫਿਲਮ 'ਚ ਲਿਆਂਦਾ, ਉਹ ਭੋਲਿਓ ਲੋਕੋ, ਦਿਲਜੀਤ ਨਾ ਤਾਂ ਪ੍ਰੋਡਿਊਸਰ ਫਿਲਮ ਦਾ, ਨਾ ਡਾਇਰੈਕਟਰ, ਨਾ ਸਕ੍ਰਿਪਟ ਰਾਈਟਰ, ਨਾ ਕਾਸਟਿੰਗ ਡਾਇਰੈਕਟਰ। ਦਿਲਜੀਤ ਕੌਣ ਹੈ ਪਾਕਿਸਤਾਨੀ ਕੁੜੀ ਨੂੰ ਫਿਲਮ ਵਿੱਚ ਲੈ ਕੇ ਆਵੇ? ਇਹ ਤਾਂ producer, director, script writer, casting director ਪਤਾ ਨਹੀਂ ਕਿਹਨਾਂ ਕਿਹਨਾਂ ਨੇ ਮਿਲ ਕੇ ਗਰੁੱਪ ਡਿਸਕਸ਼ਨ ਕੀਤੀ ਹੋਣੀ, ਸਲਾਹ ਕੀਤੀ ਹੋਣੀ ਆ, ਉਸ ਤੋਂ ਬਾਅਦ ਕੁੜੀ ਨੂੰ ਫਿਲਮ ਲਈ ਸਾਈਨ ਕੀਤਾ ਗਿਆ ਹੋਣਾ। ਔਰ ਉਸ ਤੋਂ ਵੀ ਵੱਡੀ ਗੱਲ, ਦਿਲਜੀਤ ਇੱਕ ਕਲਾਕਾਰ ਹੈ, ਨਾ ਉਹ ਰੱਬ ਹੈ, ਨਾ ਉਹ ਦੇਵਤਾ ਹੈ ਤੇ ਨਾ ਦਿਲਜੀਤ ਕੋਈ ਜੋਤਸ਼ੀ ਹੈ, ਨਾ ਅਸੀਂ ਤੁਸੀਂ ਕੋਈ ਪ੍ਰੈਡਿਕਸ਼ਨ ਕਰ ਸਕਦੇ ਹਾਂ ਕਿ ਅੱਜ ਤੋਂ 6 ਮਹੀਨੇ ਬਾਅਦ ਕੀ ਘਟਣਾ। ਹੁਣ ਜਦੋਂ ਦਿਲਜੀਤ ਨੇ ਇਹ ਸਰਦਾਰ ਜੀ ਫਿਲਮ ਦੀ ਸ਼ੂਟਿੰਗ ਸ਼ੁਰੂ ਕੀਤੀ ਹੋਵੇਗੀ, ਉਹਨਾਂ ਸਮੇਂ ਸਾਨੂੰ ਤੁਹਾਨੂੰ ਪਤਾ ਕਿ ਕ੍ਰਿਕਟ ਦਾ ਵਰਲਡ ਕੱਪ ਵੀ ਚੱਲ ਰਿਹਾ ਸੀਗਾ। ਉਦੋਂ ਅਸੀਂ ਤਾਂ ਬਿਜ਼ੀ ਸੀਗੇ ਇੰਡੀਆ ਪਾਕਿਸਤਾਨ ਦਾ ਵਰਲਡ ਕੱਪ 'ਚ ਮੈਚ ਦੇਖਣ ਨੂੰ, ਸੱਟਾ ਬਾਜ਼ਾਰ ਵੀ ਬੜਾ ਚੜ੍ਹਿਆ ਹੋਇਆ ਸੀਗਾ। ਕਿ ਉਦੋਂ ਅਸੀਂ ਕਿਹਾ ਕਿ ਪਾਕਿਸਤਾਨ ਨਾਲ ਮੈਚ ਨਹੀਂ ਹੋਣਾ ਚਾਹੀਦਾ, ਕਿਉਂਕਿ ਪਹਿਲਾਂ 71 ਦੀ ਲੜਾਈ ਹੋ ਚੁੱਕੀ ਹੈ, ਕਾਰਗਿਲ ਹੋ ਚੁੱਕੀ ਆ, ਬੜੀ ਵਾਰ ਇਹਨਾਂ ਨੇ ਸਾਡੇ ਦੇਸ਼ 'ਚ ਆ ਕੇ ਘੁਸਪੈਠ ਕੀਤੀ ਆ, ਇਹਨਾਂ ਨੇ ਮੁੰਬਈ ਵਿੱਚ ਜਿਹੜਾ ਕਤਲੇਆਮ ਕੀਤਾ ਸੀ ਕਸਾਬ ਵਰਗਿਆਂ ਨੂੰ ਭੇਜ ਕੇ, ਵੀ ਅਸੀਂ ਇਹਨਾਂ ਨਾਲ ਮੈਚ ਨਹੀਂ ਖੇਲਣਾ। ਕਦੀ ਇੱਦਾਂ ਦੀ ਗੱਲ ਅਸੀਂ ਕਰਦੇ ਹਾਂ? ਫਿਰ ਅਸੀਂ ਜ਼ਖਮ ਜਦੋਂ ਥੋੜ੍ਹੇ ਭਰਨ ਲੱਗਦੇ ਆ, ਸਾਰਾ ਕੁਝ ਹੀ ਭੁੱਲ ਜਾਂਦੇ ਹਾਂ। ਨਹੀਂ, ਅਸੀਂ ਆਪਣੇ ਹਿਸਾਬ ਨਾਲ ਸਭ ਕੁਝ ਠੀਕ ਕਰਦੇ ਹਾਂ। ਹੁਣ ਦਿਲਜੀਤ ਨੇ ਇਸ ਕੁੜੀ ਨੂੰ ਸਾਈਨ ਥੋੜ੍ਹੇ ਕੀਤਾ। ਜਦ ਦਿਲਜੀਤ ਨੂੰ ਥੋੜ੍ਹੇ 6 ਮਹੀਨੇ ਪਹਿਲਾਂ ਪਤਾ ਸੀਗਾ ਕਿ ਆਹ ਹਾਲਾਤ, ਇਹ ਪਾਕਿਸਤਾਨੀ ਮਾੜੀ ਸੋਚ ਵਾਲੇ ਜਿਹੜੇ ਆਤੰਕਵਾਦੀ ਹੈ, ਇਹ ਜਿਹੜਾ ਦੇਸ਼ ਆਤੰਕਵਾਦੀਆਂ ਨੂੰ ਪਨਾਹ ਦਿੰਦਾ ਹੈ, ਉਹ ਇਹੋ ਜਿਹੇ ਹਾਲਾਤ ਕਰ ਦੇਣਗੇ ਜੰਮੂ ਕਸ਼ਮੀਰ ਵਿੱਚ ਕਿ 26 ਘਰ ਤਬਾਹ ਹੋ ਜਾਣਗੇ ਔਰ ਪੂਰਾ ਦੇਸ਼ ਇੱਕ ਵਾਰੀ ਪੂਰੇ ਗੁੱਸੇ 'ਚ ਆ ਜਾਏਗਾ, ਜਾਹੋ ਜਲਾਲ 'ਚ ਆ ਜਾਏਗਾ ਔਰ ਪੂਰਾ ਦੇਸ਼ ਕਹੇਗਾ ਕਿ ਜਿਹੜੇ ਪਾਕਿਸਤਾਨ ਵਿੱਚ ਇਹ ਅੱਤਵਾਦੀ ਰਹਿੰਦੇ ਆ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ। ਇਹ ਦਿਲਜੀਤ ਨੂੰ ਕਿੱਥੋਂ ਪਤਾ ਹੋਣਾ? ਉਹ ਕੋਈ ਰੱਬ ਥੋੜ੍ਹੇ ਆ, ਉਹ ਕੋਈ ਜੋਤਸ਼ੀ ਥੋੜ੍ਹੇ ਆ। ਨਾਲੇ ਕਿਹੜੇ ਜੋਤਸ਼ੀ ਨੇ ਦੱਸ ਦਿੱਤਾ ਸੀ ਉਹਨਾਂ 26 ਲੋਕਾਂ ਨੂੰ ਕਿ ਜੰਮੂ ਕਸ਼ਮੀਰ 'ਚ ਨਾ ਜਾਇਓ, ਉੱਥੇ ਭਾਣਾ ਵਾਪਰਨ ਵਾਲਾ, ਜਾਂ ਮਾੜੀ ਸੋਚ ਵਾਲੇ ਜਿਹੜੇ ਅੱਤਵਾਦੀ ਉੱਥੇ ਪਹੁੰਚ ਚੁੱਕੇ ਆ? ਕਿਸੇ ਨੂੰ ਪਤਾ ਹੀ ਨਹੀਂ ਸੀ। ਔਰ ਦੱਸਿਆ ਜਾ ਰਿਹਾ ਕਿ ਜਦੋਂ ਪਹਿਲਗਾਮ 'ਚ ਅਟੈਕ ਹੋਇਆ, ਉਸ ਦਿਨਾਂ ਤੋਂ ਥੋੜ੍ਹਾ ਪਹਿਲਾਂ ਜੋ ਸਾਡੇ ਤੱਕ ਹੁਣ ਖਬਰਾਂ ਪਹੁੰਚ ਰਹੀਆਂ ਕਿ ਦਿਲਜੀਤ ਹੋਣੀ ਤਾਂ ਫਿਲਮ ਨੂੰ ਰੈਪ ਅਪ ਵੀ ਕਰ ਚੁੱਕੇ ਸੀਗੇ ਜਾਂ ਉਹਨਾਂ ਦੀ ਮੁਕੰਮਲ ਹੋਣ ਦੇ ਨੇੜੇ ਸੀ। ਇਹ ਗੱਲਾਂ ਜਿਹੜੀਆਂ ਹੁਣ ਸੋਸ਼ਲ ਮੀਡੀਆ 'ਤੇ ਟਰੈਵਲ ਕਰ ਰਹੀਆਂ। ਤਾਂ ਅਸੀਂ ਦਿਲਜੀਤ ਇਕੱਲੇ ਨੂੰ ਕਿਵੇਂ ਕਹਿ ਸਕਦੇ ਹਾਂ ਕਿ ਉਹ ਦੇਸ਼ ਦਰੋਹੀ ਹੈ, ਉਹ ਗੱਦਾਰ ਹੈ? ਕਿਹਾ ਜਾ ਰਿਹਾ ਜੀ ਕਿ ਉਹਨੂੰ ਬਾਰਡਰ ਫਿਲਮ 'ਚੋਂ ਕੱਢਿਆ ਜਾਵੇ। ਤਾਂ ਤੁਹਾਡਾ ਸਨੀ ਦਿਓਲ ਐਮਪੀ ਬਣਨ ਤੋਂ ਬਾਅਦ ਕਿੰਨੀ ਕੁ ਵਾਰ ਤੁਹਾਡੇ ਗੁਰਦਾਸਪੁਰ ਆਇਆ ਸੀਗਾ? ਇਹ ਵੀ ਸਵਾਲ ਕਦੀ ਕਰ ਲਿਆ ਕਰੋ। ਉਦੋਂ ਤੁਸੀਂ ਚੁੱਪ ਕਰ ਜਾਂਦੇ ਆ, ਤੁਹਾਡੇ ਮੂੰਹ 'ਤੇ ਮੱਖੀ ਨਹੀਂ ਪੈਂਦੀ ਉਦੋਂ ਆ ਕੇ। ਉਦੋਂ ਤੁਹਾਨੂੰ ਲੱਗਦਾ ਕਿ ਯਾਰ ਵੱਡੇ ਬੰਦੇ ਨਾਲ ਪੰਗਾ ਕਿਵੇਂ ਲੈਣਾ। ਜੇ ਹੁਣ ਦਿਲਜੀਤ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ, ਇੱਕ ਪੱਗ ਬੰਨੀ ਸੋਹਣਾ ਨੌਜਵਾਨ, ਕੱਲੀ ਕੱਲੀ ਥਾਂ 'ਤੇ ਦੁਨੀਆ ਦੀ ਜਿਹੜੀਆਂ ਦੁਨੀਆ ਦੀਆਂ ਮੰਨੀਆਂ ਪਰਮੰਨੀਆਂ ਥਾਵਾਂ 'ਤੇ ਜਾ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ, ਤਾਂ ਤੁਸੀਂ ਸਲਾਹਾਂ ਦੇਣ ਲੱਗ ਪੈਂਦੇ ਆ। ਆਹ ਖਾਲੜਾ ਸਾਹਿਬ ਦੀ ਫਿਲਮ ਜਿਹੜੀ ਉਹਨਾਂ ਦੇ ਉੱਤੇ ਬਣੀ ਸੀ ਪੰਜਾਬ 1995, ਉਹ ਬੈਨ ਕੀਤੀ ਗਈ, ਉਦੋਂ ਕਿਉਂ ਨਹੀਂ ਬੋਲੇ ਇਹ ਕਲਾਕਾਰ? ਉਦੋਂ ਕਿਉਂ ਨਹੀਂ ਦਿਲਜੀਤ ਦਾ ਸਾਥ ਦਿੱਤਾ ਕਿ ਵਧੀਆ ਕੰਮ ਕੀਤਾ, ਪੰਜਾਬ ਦੀ ਸੱਚਾਈ ਦਿਖਾਈ ਹੈ? ਨਹੀਂ ਬੋਲੇ ਕਿਉਂਕਿ ਡਰ ਲੱਗਦਾ।
ਹੁਣ ਗੋਗਲੂਆਂ ਤੋਂ ਮਿੱਟੀ ਝਾੜਨ ਦੀ ਗੱਲ ਕਰਦੇ ਆ, ਉਦੋਂ ਮੂੰਹ 'ਚ ਪੰਜਾਲੀ ਪੈ ਜਾਂਦੀ ਆ। ਸੋ ਦਿਲਜੀਤ ਇਕੱਲੇ ਨੂੰ ਨਿੰਦਣਾ is not right thing. ਪਰ ਇੱਕ ਸਲਾਹ, ਇੱਕ ਮਸ਼ਵਰਾ ਪੰਜਾਬ ਦੇ ਸਾਰੇ producers, director, script writer, casting directors ਨੂੰ ਵੀ ਕਹਿਣਾ ਚਾਹੁੰਦਾ ਮੈਂ ਕਿ ਭਾਈ ਟੈਲੈਂਟ ਚੜ੍ਹਦੇ ਪੰਜਾਬ 'ਚ ਵੀ ਬਹੁਤ ਆ। ਚੜ੍ਹਦਾ ਪੰਜਾਬ ਵੀ ਸਾਰਾ ਰੀਲਾਂ 'ਤੇ ਹੀ ਬੈਠਾ। ਤੁਸੀਂ ਕਿਉਂ ਹਰ ਇੱਕ ਫਿਲਮ ਦੇ ਵਿੱਚ ਪਾਕਿਸਤਾਨੀ ਜਿਹੜੇ ਡਬਲ ਮੀਨਿੰਗ ਜੋਕ ਬੋਲਦੇ ਆ, ਉਹੋ ਜਿਹੇ ਲੋਕ ਵੀ ਲੈਣੇ ਹੁੰਦੇ ਆ? ਉਹ ਲੰਬੀ ਜਿਹੀ ਨੱਕ ਵਾਲਾ ਕਿੰਨੀ ਬਕਵਾਸ ਕਰਦਾ। ਤੁਸੀਂ ਐਦਾਂ ਦੇ ਲੋਕਾਂ ਨੂੰ ਕਿਉਂ ਲਿਆਉਣਾ ਹੁੰਦਾ? ਹਾਂ, ਹੋ ਸਕਦਾ ਤੁਹਾਡੇ ਮਨ 'ਚ ਹੋਵੇ ਕਿ ਯਾਰ ਦੁਬਈ 'ਚ ਬੜੀ ਅੱਛੀ ਓਪਨਿੰਗ ਮਿਲ ਜੂਗੀ ਕਿ ਪਾਕਿਸਤਾਨੀ ਕਰਾਊਡ ਆ ਜੂ, Australia, America, New Zealand, Canada, Europe 'ਚ ਵੀ ਜਿਹੜੇ ਪਾਕਿਸਤਾਨੀ ਉਹ ਥੀਏਟਰਸ 'ਚ ਆਉਣਗੇ। ਯਾਰ ਜ਼ਰੂਰੀ ਇਹ ਥੋੜ੍ਹੇ ਕਿ ਇਕੱਲੇ ਉਹਨਾਂ ਦੇ ਕਲਾਕਾਰ ਲੈ ਲਏ ਤਾਂ ਪਾਕਿਸਤਾਨੀ ਕਰਾਊਡ ਆਊਗਾ। ਤੁਸੀਂ ਆਪਣਾ ਕੰਟੈਂਟ ਹੀ ਇੰਨਾ ਅੱਛਾ ਰੱਖੋ, ਤੁਸੀਂ ਸਕ੍ਰਿਪਟ ਹੀ ਇੰਨੀ ਅੱਛੀ ਬਣਾਓ ਕਿ ਸਾਰੇ ਮਜਬੂਰ ਹੋ ਜਾਣ ਫਿਲਮ ਦੇਖਣ ਲਈ। ਹੁਣ ਜਿਹੜੇ ਹਾਲੀਵੁੱਡ ਵਾਲੇ ਫਿਲਮ ਬਣਾਉਂਦੇ, ਪੂਰੀ ਦੁਨੀਆ 'ਚ ਦੇਖੀ ਜਾਂਦੀ ਹੈ। ਉਹ ਇਹ ਥੋੜ੍ਹੇ ਦੇਖਦੇ ਕਿ ਅਸੀਂ ਇੱਕ ਬੰਦਾ ਇੰਡੀਆ ਤੋਂ ਲੈ ਲਈਏ, ਇੱਕ ਪਾਕਿਸਤਾਨ ਤੋਂ, ਇੱਕ ਆਸਟ੍ਰੇਲੀਆ ਤੋਂ, ਕੈਨੇਡਾ ਤੋਂ, ਇੱਦਾਂ ਫਿਲਮ ਚਲਾ ਲਈਏ। ਯਾਰ ਤੁਸੀਂ ਵੀ ਥੋੜ੍ਹਾ ਬਹੁਤਾ ਜਿਹੜੇ ਸਾਡੇ ਚੜ੍ਹਦੇ ਪੰਜਾਬ 'ਚ ਨੌਜਵਾਨ ਆ, ਥੀਏਟਰ ਆਰਟਿਸਟ ਨੇ ਜਾਂ ਸੁਲਝੇ ਹੋਏ ਕਲਾਕਾਰ ਨੇ, ਜਿਨ੍ਹਾਂ ਨੂੰ 25-25 ਸਾਲ ਦਾ ਤਜਰਬਾ ਹੋ ਗਿਆ ਐਕਟਿੰਗ ਕਰਦਿਆਂ ਨੂੰ, ਉਹਨਾਂ ਨੂੰ ਮੌਕਾ ਦਿਓ। ਤੁਸੀਂ ਵੀ ਇਕੱਲਾ ਇਹ ਅੱਗਾ ਦੌੜ ਪਿੱਛੇ ਚੌੜ ਵਾਲੀ ਗੱਲ ਕਿਉਂ ਕਰਦੇ ਆ ਕਿ ਯਾਰ ਚਾਰ ਬੰਦੇ ਉੱਧਰੋਂ ਫੜ ਲਓ, ਚਾਰ ਇੱਧਰੋਂ ਲੈ ਲਓ, ਇੱਕ ਬਾਲੀਵੁੱਡ ਐਕਟਰ ਪਾ ਲਓ, ਹੋ ਸਕਦਾ ਸਾਨੂੰ ਦਿੱਲੀ ਦੀ ਆਡੀਅੰਸ ਵੀ ਮਿਲ ਜਾਵੇ, ਸਾਨੂੰ ਪਾਕਿਸਤਾਨ ਦੀ ਆਡੀਅੰਸ ਵੀ ਮਿਲ ਜਾਵੇ, ਸਾਨੂੰ ਚੜ੍ਹਦੇ ਪੰਜਾਬ ਦੇ ਮਿਲੇ ਜਾਣੀ। ਐਦਾਂ ਨਾ ਕਰੋ। ਪੰਜਾਬ ਵਿੱਚ ਵੀ ਜਿਹੜੇ ਨੌਜਵਾਨ ਆ ਚੜ੍ਹਦੇ ਪੰਜਾਬ ਦੇ, ਉਹਨਾਂ ਨੂੰ ਵੀ ਇੱਕ ਉਮੀਦ ਹੈ ਕਿ ਸਾਡਾ ਵੀ ਕੋਈ ਗੋਡਫਾਦਰ ਬਣੇਗਾ, ਸਾਡੇ ਟੈਲੈਂਟ ਨੂੰ ਵੀ ਕੋਈ ਮੌਕਾ ਦੇਵੇਗਾ, ਉਹਨਾਂ ਨੂੰ ਵੀ ਜ਼ਰੂਰ ਮੌਕਾ ਦੇਣਾ ਚਾਹੀਦਾ। ਬਾਕੀ ਲੱਖ ਪਰਦੇਸੀ ਹੋਈਏ ਆਪਣਾ ਦੇਸ ਨਹੀਂ ਭੰਡੀ ਦਾ ਤਾਂ ਤੁਸੀਂ ਕਹਿ ਦਿੱਤਾ, ਲੱਗਦੀ ਲਾਹੌਰ ਦੀ ਆ, ਇਹਦਾ ਜਵਾਬ ਜ਼ਰੂਰ ਦਿਓ ਕਿ ਲਾਹੌਰ ਕਿਹੜਾ ਗੁਰਦਾਸਪੁਰ ਚ' ਪੈਂਦਾ। ਬਹੁਤ ਬਹੁਤ ਸ਼ੁਕਰੀਆ।